ਦੀ ਪੀੜੀ ਦੇ ਮਾਲਕ 6ਵੇਂ ਪਾਤਸ਼ਾਹੀ ਗੁਰੂ ਸ੍ਰੀ ਹਰगोਬਿੰਦ ਸਿੰਘ ਜੀ ਵਿਆਪ ਉਰਪ ਸੰਬੰਧੀ ਗੁਰਦੁਆਰਾ ਸਹਿਰਾ ਸਾਬ ਸੁਲਤਾਨਪੁਰ ਲੋਧੀ ਤੋਂ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ ਜਿਸ ਵਿੱਚ ਵੱਡੀ ਗਿਣਤੀ ਸੰਗਤਾਂ ਨੇ ਉਤਸ਼ਾਹ ਨਾਲ ਸਮੂਰਤ ਕੀਤੀ ਛਿਰ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਤੇ ਪੰਜ ਪਿਆਰਿਆਂ ਦੀ ਅਗਵਾਈ ਹੇਠ ਨਗਰ ਕੀਰਤਨ ਜੈਕਾਰਿਆਂ ਦੀ ਗੂੰਜ ਵਿੱਚ ਗੁਰਦੁਆਰਾ ਸਹਿਰਾ ਸਾਬ ਤੋਂ ਆਰੰਭ ਹੋ ਕੇ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਗੁਰਦੁਆਰਾ ਬੋਲੀ ਸਾਹਿਬ ਡੱਲਾ ਵਿਖੇ ਸੰਪੂਰਨ ਹੋਵੇਗਾ ਵਾਹਿਗੁਰੂ ਜੀ ਸਾਹਿਬਾ ਵਾਹਿਗੁਰੂ ਜਿੱਕੀ ਫਤਿਹ ਰਾਤ ਜਥੇਦਾਰ ਜਨੈਤ ਸਿੰਘ ਡੋਗਰਾ ਵਾਲਾ ਮੈਂਬਰਸ਼ਿਪ ਨੂੰ ਹੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੀ ਦਾ ਦੇ ਸਰਤਾਜ ਸਹਿਬ ਜੀ ਸਰਵਰਜਨ ਦੇ ਮਹਾਰਾਜ ਤੇ ਪਾਤਸ਼ਾਹ ਆਪਣੇ ਸਪੁੱਤਰ ਨੂੰ ਵਿਹਨ ਵਾਸਤੇ ਰਾਤ ਦਾ ਸੇ ਇਸ ਸਭੀ ਸਰਤਾਜ ਕੋਲੋਂ ਜੀ ਕੀਤਾ ਪਰਮਰ ਤੇਰੇ ਤੋਂ ਫੇਰਾ ਫੰਦੀ ਕਰਕੇ ਮਾਤਾ ਸੋਹਣੀ ਜੱਲਾ ਸਭ ਨੂੰ ਰਵਾਨਾ ਹੋਏ ਅੱਜ ਉਸੇ ਬਾਸਾ ਦੀ ਤੱਕੇ ਵਧਾਉਂਦੇ ਹੋਏ ਜੀ ਗੁਰੂ ਹਰਪ੍ਰੀਤ ਸਾਹਿਬ ਦੇ ਵਿਆਹ ਪਰਵ ਦੀ تیاری ਹੋ ਰਹੀ ਹੈ ਔਰ ਬਰਾਤ ਦੇ ਰੂਪ ਵਿੱਚ ਨਗਰ ਕੀਰਤਨ ਲੈ ਕੇ ਅਸੀਂ ਜਾ ਰਹੇ ਆ ਔਰ ਡੋਰਾ ਡੱਲਾ ਸਾਹਿਬ ਮਾਤਾ ਜੀ ਦੀ ਨਾਂ ਵਿਕਾਜ ਵਿਆਹ ਪਰਵ ਦੇ ਰਸਮਾਂ ਹੋਣੀਆਂ ਆਂ ਅੱਜ ਇਸ ਵਿਆਹ ਪਰਵ ਦੀਆਂ ਸਭੂ ਸੰਗਤਾਂ ਨੂੰ ਲੱਖ ਲੱਖ ਵਾਰ ਵਧਾਈ ਪੇਸ਼ ਕਰਨਾ ਸਾਡੇ ਬਹੁਤ ਹੀ ਸਤਕਾਰਯੋਗ ਅੰਜਰ ਗੁਰਬਖਸ਼ ਸਿੰਘ ਜੀ ਜਿਨ੍ਹਾਂ ਦੀ ਨੋਇਸ ਜੇ ਆਪ ਇਸ ਗੱਲ ਦੀ ਨਿਗਰਾਨੀ ਕਰ ਰਹੇ ਨੇ ਬਹੁਤ ਸਜੇ ਢੰਗ ਨਾਲ ਇਥੋਂ ਵਿਆਹ ਪਰਉੜੀਆਂ ਤਿਆਰੀਆਂ ਕੀਤੀਆਂ ਗਈਆਂ ਔਰ ਅੱਜ ਵਾਹਿਗੁਰੂ ਜੀ ਦੀ ਫਤਿਹ ਅੱਜ ਪੰਜ ਪਿਆਲੇ ਪੰਜ ਪੀਰ ਸੱਖਣ ਪੀਰ ਬੈਠਾ ਗੁਰਪਾਰੀ ਅਰਜਨ ਕਾਇਆ ਪਲਟਕਾ ਮੂਰਤ ਹਰਗੋਬਿੰਦ ਸਵਾਦੀ ਭੰਟਨ ਸਹਿਬ ਸਿੰਘ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਵਿਆਹ ਗੁਰਪੁਰਬ ਹੈ ਇਸ ਅਸਥਾਨ ਤੋਂ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਅਰਜਨ ਦੇਵ ਜੀ ਆਪਣੇ ਸੁਪੁੱਤਰ ਜورو ਹਰਗੋਬਿੰਦ ਸਾਹਿਬ ਜੀ ਨੂੰ ਜਦੋਂ 9 ਸਾਲ ਦੀ ਉਹਨਾਂ ਦੀ ਅਵਸਥਾ ਸੀ ਇਸ ਸਾ ਤੋਂ ਸੇਰੇ ਲਾ ਕੇ ਤੇ ਗੁਰਦੁਆਰਾ ਬੌੜੀ ਸਾਹਿਬ ਡੱਲਾ ਕਿਤੇ ਹੈ ਉੱਥੇ ਮਰਾਤ ਗਈ ਤੇ ਉੱਥੇ ਸਤਬੂ ਜੀ ਦੇ ਆਨੰਦ ਕਾਰਜ ਹੋਏ ਉਸ ਰਸਮ ਨੂੰ ਉਸ ਯਾਦ ਨੂੰ ਤਾਜ਼ਾ ਕਰਦਿਆ ਅੱਜ ਪੰਜਾ ਪਿਆਰਿਆਂ ਦੀ ਅਗਵਾਈ ਸਤਿਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਇਹ ਮਹਾਨ ਨਗਰ ਕੀਰਤਨ ਜਿਹੜਾ ਹੈ ਗੁਰਦੁਆਰਾ ਸੇਹਰਾ ਸਾਹਿਬ ਤੋਂ ਆਰੰਭ ਹੋਣ ਜਾ ਰਿਹਾ ਹੈ ਜਿਹੜਾ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਗੁਰਦੁਆਰਾ ਬੌਲੀ ਸਾਹਿਬ ਦੱਲਾ ਵਿਖੇ ਜਾ ਕੇ ਸਤੰਨ ਹੋਵੇਗਾ ਮੈਂ ਸਰਮਤ ਨਾਨਕ ਨਾਮ ਲੇਵਾ ਸੰਗਤਾਂ ਨੂੰ ਤਾਂਤਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਇਸ ਵਿਆਹ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਆ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਾਂਤਨ ਸਾਹਿਬ ਸ੍ਰੀ ਗੁਰੂ ਮਾਰਕੋਲੇ ਸਾਹਿਬਾ ਸਾਡੇ ਸਾਡੇ ਖਾਲਸਾ ਜੀ ਦੇ ਵਿਆਹ ਪੁਰਬ ਦੇ ਸੰਬੰਧ ਵਿੱਚ ਜੋ ਪਿਛਲੇ ਸਾਲ ਤੋਂ ਇਹ ਮਹਾਨ ਨਗਰ ਕੀਰਤਨ ਆਰੰਭ ਕੀਤੇ ਗਏ ਨੇ ਜੋ ਲੰਬੇ ਸਮੇਂ ਤੋਂ ਬਾਅਦ ਇਹ ਯੋਜਨਾ ਚੱਲ ਰਹੀ ਸੀ ਪਿਛਲੇ ਸਾਲ ਤੋਂ ਰੰਮਤਾ ਹੋਈ ਹੈ ਤਾਂ ਤਾਂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜੋ 9 ਸਾਲ ਦੀ ਉਮਰ ਦੇ ਵਿੱਚ ਪਹਿਲੀ ਉਹਨਾਂ ਦੀ ਸ਼ਾਦੀ ਮਾਬਨ ਰਾਇਣ ਦਾਸ ਜੀ ਦੀ ਸੁਪਤਰੀ ਮਾਤਾ ਦਮੋਦਰੀ ਜੀ ਦੇ ਨਾਲ ਹੋਈ। ਤਾਂ ਇੱਥੇ ਆ ਕਰਕੇ ਜਿਹੜਾ ਆਖਿਰਲਾ ਪੜਾ ਧੰਨ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਇੱਥੇ ਆ ਕੇ ਕੀਤਾ ਸੀ। ਤਾਂ ਇਥੋਂ ਹੀ ਸਤਗੁਰ ਪਾਚਾਈ ਦੀ ਬਰਾਤ ਦੀ ਤਿਆਰੀ ਕਰਕੇ ਜਿਵੇਂ ਗੁਰਦੁਆਰਾ ਬੌਲੀ ਸਾਹਿਬ ਡੱਲਾ ਸਾਹਿਬ ਵਿਖੇ ਪਹੁੰਚੀ। ਤਾਂ ਇਸੇ ਤਰ੍ਹਾਂ ਹੀ ਉਸ ਉਸ ਪਰੰਪਰਾ ਦੇ ਅਨੁਸਾਰੀ ਸਾਰੀ ਸੰਗਤ ਨੇ ਇਹ ਸਾਰੀ ਸੰਗਤ ਸਮੂਹ ਜਥੇਬੰਦੀਆਂ ਦੇ ਯਤਨਾਂ ਦੇ ਸਦਕਾ ਇਹ ਨਗਰ ਕੀਰਤਨ ਆਰੰਭ ਕੀਤੇ ਗਏ ਨੇ ਇਥੋਂ ਆਰੰਭ ਹੋ ਕਰਕੇ ਨਗਰ ਕੀਰਤਨ ਤੋਂ ਬਾਅਦ ਇੱਕ ਪੜਾਅ ਤੋਂ ਹੁੰਦਿਆ ਹੋਇਆ ਗੁਰਦੁਆਰਾ ਬੌਲੀ ਸਾਹਿਬ ਡੱਲਾ ਫਾਇ ਲਾਲੂ ਜੀ ਪ੍ਰਕਾਸ਼ ਸਥਾਨ ਅਤੇ ਗੁਰਦੁਆਰਾ ਮਾਤਾ ਦਿਮੋਦਰੀ ਜੀ ਸਥਾਨਾਂ ਤੇ ਪਹੁੰਚਣਾ ਹੈ ਸੱਚੇ ਪਾਤਸ਼ਾਹ ਜੀ ਦੀਆਂ ਇਹ ਮਹਾਨ ਜੜੀਆਂ ਖੁਸ਼ੀਆਂ ਨੇ ਉਹਨਾਂ ਦੀਆਂ ਯਾਦਾਂ ਨੂੰ ਤਾਜ਼ਾ ਕਰਦਿਆਂ ਹੋਇਆ ਕਿ ਸਾਰੀ ਸੰਗਤ ਦੇ ਵਿੱਚ ਮਹਾਨ ਭਾਰੀ ਇੱਛਾ ਹੈ ਨਗਰ ਕੀਰਤਨ ਦੀ ਪ੍ਰਾਰੰਭਤਾ ਹੋਈ ਹੈ ਜੀ ਤਾਂ ਇਹ ਸਤਿਗੁਰਾਂ ਦੇ 420 ਸਾਲਾ ਜਿਹੜਾ ਵਿਆਹ ਪਰਬ ਹੈ ਤਾਂ ਉਹਦੀ ਯਾਦ ਵਿੱਚ ਇਹ ਨਗਰ ਕੀਰਤਨ ਜਿਹੜੇ ਆਰੰਭ ਹੋਏ ਹਨ